ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਦਾ ਅਸੀਂ ਪਾਠ ਕਰਦੇ ਹਾਂ। ਸਾਹਿਬ ਨੇ ਵਧੀਕ ਸ਼ਬਦਾਂ ਦੇ ਅੰਦਰ ਸਾਨੂੰ ਇੱਕ ਮਿੱਠੀ ਜਿਹੀ ਝਿੜਕ ਵੀ ਮਾਰੀ ਹੈ ਤੇ ਬੜੇ ਪ੍ਰੇਮ ਸਨੇਹ ਨਾਲ ਉਪਦੇਸ਼ ਵੀ ਦਿੱਤਾ ਹੈ। ਜਿਵੇਂ ਸਾਹਿਬ ਦਾ ਇੱਕ ਬਚਨ ਹੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੇ। ਉਹ ਇੱਕੋ ਹੀ ਹੈ ਜਿਹੜਾ ਔਗਣਾਂ ਨੂੰ ਬਖਸ਼ਦਾ ਹੈ, ਸਾਨੂੰ ਗੁਣ ਸੌਂਪਦਾ ਹੈ, ਗੁਣ ਬਖਸ਼ਦਾ ਹੈ ਔਗਣਾਂ ਨੂੰ ਭੁਲਾ ਕੇ। ਇੱਕੋ ਹੀ ਹੈ, ਸੰਸਾਰ ਜਨਾਉਂਦਾ ਹੈ, ਪਰ ਇੱਕੋ ਇੱਕ ਰੱਬੀ ਦਰ ਹੈ ਜਿਹੜਾ ਸਾਡੇ ਕੀਤੇ ਹੋਏ ਕੁਕਰਮ, ਭੈੜੇ ਕਰਮ, ਉਹਨਾਂ ਦੇ ਉੱਤੇ ਪਰਦੇ ਪਾਉਂਦਾ ਹੈ। ਔਰ ਗੁਰਦੇਵ ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਮਿੱਤਰ ਕਹਿ ਕੇ ਸੰਬੋਧਨ ਕੀਤਾ ਗਿਆ, ਪਿਆਰੇ ਕਹਿ ਕੇ ਸੰਬੋਧਨ ਕੀਤਾ ਗਿਆ, ਕਿਤੇ ਸਿੱਖ ਵੀ ਕਿਹਾ ਗਿਆ। ਕਈ ਇੱਦਾਂ ਦੇ ਸ਼ਬਦ ਜਿਹੜੇ ਗੁਰਬਾਣੀ ਵਿੱਚ ਵਰਤਦੇ ਨੇ। ਇੱਕ ਜ਼ਿਕਰ ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਬਦ ਵਿੱਚ, ਜਿਹਦੇ ਵਿੱਚ ਸਾਹਿਬ ਨੇ ਬੜੇ ਪਿਆਰ ਨਾਲ, ਬੜੇ ਪ੍ਰੇਮ ਨਾਲ ਆਵਾਜ਼ ਮਾਰੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਗਾਵੋ ਸੱਚੀ ਬਾਣੀ। ਪਿਆਰੇ, ਬੜੇ ਪ੍ਰੇਮ ਨਾਲ। ਫਿਰ ਕਿਹਾ ਗੁਰਸਿੱਖ ਮੀਤ ਚਲੋ ਗੁਰ ਚਾਲੀ, ਉਸੇ ਸ਼ਬਦ ਦੀ ਇਹ ਵਰਡਿੰਗ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਮਿੱਤਰ ਕਹਿ ਕੇ ਸੰਬੋਧਨ ਕੀਤਾ, ਪਹਿਲਾਂ ਪਿਆਰੇ ਕਿਹਾ, ਫਿਰ ਮਿੱਤਰ ਕਿਹਾ। ਇੱਦਾਂ ਦੇ ਕਈ ਸ਼ਬਦ ਸਾਨੂੰ ਬੜੇ ਪ੍ਰੇਮ ਦੇ ਨਾਲ ਆਵਾਜ਼ ਮਾਰ ਕੇ ਸਾਹਿਬ ਨੇ ਸਾਨੂੰ ਬੁਲਾਇਆ। ਹੁਣ ਅੱਜ ਦੇ ਸ਼ਲੋਕ ਅੰਦਰ ਅਖੀਰਲੀ ਪੰਕਤੀ ਵਿੱਚ ਕਿਹਾ ਸਾਹਿਬ ਨੇ, ਕਹੋ ਨਾਨਕ, ਨਾਨਕ ਦਾ ਦਾਸ ਕਹਿੰਦਾ ਹੈ, ਸੁਣ ਮੀਤ, ਐ ਮਿੱਤਰ ਤੂੰ ਮੇਰੀ ਗੱਲ ਸੁਣ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ ਬੜੇ ਪਿਆਰ ਨਾਲ, ਬੜੇ ਪ੍ਰੇਮ ਨਾਲ। ਕਿਹੜਾ ਉਪਦੇਸ਼ ਸਾਨੂੰ ਅੱਜ ਸਾਹਿਬ ਦ੍ਰਿੜ ਕਰਵਾ ਰਹੇ ਨੇ? ਗੁਰਦੇਵ ਪਹਿਲੀ ਪੰਕਤੀ ਵਿੱਚ ਜ਼ਿਕਰ ਕੀਤਾ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੀ ਰਚੀ, ਕਹੋ ਨਾਨਕ ਸੁਣ ਮੀਤ। ਇਹ ਗੱਲ ਸੁਣ, ਸੰਸਾਰ ਹੈ ਜਿਹੜਾ ਇੱਕ ਗੁਬਾਰੇ ਦਾ ਰੂਪ ਹੈ, ਇੱਕ ਬੁਲਬੁਲੇ ਦਾ ਰੂਪ ਹੈ। ਇਹਦੀ ਇਹ ਹੋਂਦ ਹੈ, ਇਹਦੀ ਇਹ ਹਸਤੀ ਹੈ, ਇਹਦੀ ਇਹ ਸਾਹਿਬ ਨੇ ਕਿਹਾ ਸੰਸਾਰ ਦੀ ਹਸਤੀ ਹੈ ਇਹ, ਬਸ ਇੰਨੀ ਕੁ ਹੋਂਦ ਹੈ ਇਹਦੀ, ਜੈਸੇ ਜਲ ਤੇ ਬੁਦਬੁਦਾ। ਹੁਣ ਬੁਦਬੁਦਾ ਸ਼ਬਦ ਸਾਡੇ ਜੀਵਨ ਦੇ ਉੱਪਰ ਜਿਹੜਾ ਬਹੁਤ ਢੁਕਦਾ ਹੈ। ਗੁਬਾਰੇ ਅਸੀਂ ਸਾਰੇ ਹੀ ਹਾਂ, ਬੁਲਬੁਲੇ ਅਸੀਂ ਸਾਰੇ ਹੀ ਹਾਂ, ਪਰ ਇੱਕ ਉਹ ਬੁਲਬੁਲਾ ਜਿਹੜਾ ਹਵਾ ਦੇ ਵੇਗ ਦੇ ਨਾਲ ਕਿਤੇ ਦੂਰੀਆਂ ਉਚਾਈਆਂ ਨੂੰ ਛੂਹ ਲੈਂਦਾ ਆ, ਤੇ ਇੱਕ ਯਕ ਲਖਤ ਥੋੜ੍ਹੇ ਸਮੇਂ ਦੇ ਵਿੱਚ ਧਰਤੀ ਦੇ ਨਾਲ ਚਿਪਕ ਜਾਂਦਾ। ਇੱਕ ਉਹ ਗੁਬਾਰਾ, ਇੱਕ ਹਵਾ ਦੇ ਰਾਹੀਂ ਬਾਰਿਸ਼ ਦੇ ਦਿਨਾਂ ਦੇ ਵਿੱਚ ਜਦੋਂ ਠੰਮੇ ਨਾਲ ਹੌਲੀ ਹੌਲੀ ਬਾਰਿਸ਼ ਹੁੰਦੀ ਹੈ, ਮੌਲੇਧਾਰ ਵਰਖਾ ਹੁੰਦੀ ਹੈ, ਛੋਟੇ ਛੋਟੇ ਗੈਸ ਦੇ ਨਾਲ, ਹਵਾ ਦੇ ਨਾਲ ਉਹ ਬੁਲਬੁਲੇ ਜਿਹੜੇ ਨੇ ਉਹ ਫੁੱਟਦੇ ਨੇ, ਪੈਦਾ ਹੁੰਦੇ ਨੇ। ਇੱਕੋ ਦਮ ਪੈਦਾ ਹੋ ਕੇ ਕੁਝ ਪਲ, ਸਕਿੰਟ ਨਹੀਂ ਲੱਗਦੇ ਉਹਨਾਂ ਨੂੰ, ਉਹ ਛਿੰਨ ਵਿੱਚ ਨਾਸ਼ ਹੋ ਜਾਂਦੇ ਨੇ। ਤੇ ਗੁਰਦੇਵ ਨੇ ਕਿਹਾ ਬਸ ਜੱਗ ਦੀ ਰਚਨਾ ਕੁਝ ਇੱਦਾਂ ਦੀ ਹੀ ਹੈ ਵੀ ਇਹ ਇੱਕ ਬੁਲਬੁਲਾ ਹਵਾ ਦਾ, ਪਾਣੀ ਦਾ, ਉਹ ਪੈਦਾ ਹੋਇਆ ਤੇ ਦੂਜਾ ਫੁੱਟ ਗਿਆ। ਹੁਣ ਇਹਦਾ ਸਾਹਿਬ ਨੇ ਸਿੱਧਾ ਤੇ ਸਪਸ਼ਟ ਸ਼ਬਦਾਂ ਵਿੱਚ ਗੱਲ ਸਾਹਿਬ ਇਹ ਸਮਝਾ ਰਹੇ ਨੇ ਵੀ ਇੱਕ ਪੈਦਾ ਹੋ ਰਿਹਾ ਤੇ ਇੱਕ ਜਾ ਰਿਹਾ, ਇੱਕ ਆ ਰਿਹਾ ਤੇ ਇੱਕ ਜਾ ਰਿਹਾ, ਇੱਕ ਬਚਪਨ ਹੈ ਤੇ ਇੱਕ ਬੁਢੇਪਾ ਆ। ਬੁਢੇਪਾ ਹੰਢਾ ਕੇ ਸੰਸਾਰ ਤੋਂ ਜਾਣ ਵਾਲੇ ਵਧੀਕ ਨੇ ਤੇ ਬਾਲ ਅਵਸਥਾ ਵਿੱਚ ਬਚਪਨੇ ਵਿੱਚ ਆਉਣ ਵਾਲੇ ਵੀ ਇੱਥੇ ਬਹੁਤੇ ਨੇ। ਅੱਜ ਅੰਮ੍ਰਿਤ ਵੇਲੇ ਇੱਕ ਹੁਕਮ ਆਇਆ, ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਛੇ ਸੌ ਤਰਾਨਵੇਂ ਤੇ ਚੁਰਾਨਵੇਂ ਅੰਗ ਦੇ ਉੱਤੇ ਸਵਾਲ ਸਵਾਇਮਾਨ ਹੈ। ਭਗਤ ਨਾਮਦੇਵ ਜੀ ਦਾ ਉਹ ਸ਼ਬਦ ਹੈ, ਉਹਦੇ ਵਿੱਚ ਉਹਨਾਂ ਕਿਹਾ, ਪਹਿਲ ਪੁਰੀਏ ਪੁੰਡਰਕ ਬਨਾ ਤਾਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਨਾ। ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਪਹਿਲੋਂ ਪਹਿਲ ਜਿਹੜਾ ਇਹ ਸੰਸਾਰ ਪੈਦਾ ਹੋਇਆ ਇੱਕ ਬਾਗ ਰੂਪ, ਇਹਦੇ ਵਿੱਚ ਫੁੱਲ ਖਿਲੇ ਤੇ ਉਹ ਪਰਮੇਸ਼ਰ ਇੱਕ ਵੱਖਰੀ ਹਸਤੀ ਇਸ ਸੰਸਾਰ ਨੂੰ ਪੈਦਾ ਕਰਨ ਵਾਲੀ ਹੈ। ਪਹਿਲ ਪੁਰੀਏ ਪੁੰਡਰਕ ਵਨਾ ਤਾਚੇ ਹੰਸਾ ਸਗਲੇ ਜਨਾ, ਫਿਰ ਕਿ ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਕਈ ਪ੍ਰਕਾਰ ਦਾ ਨਾਚ ਇਸ ਸੰਸਾਰ ਦੇ ਵਿੱਚ ਲੱਗਿਆ ਹੋਇਆ ਹੈ, ਕਈ ਪ੍ਰਕਾਰ ਦੇ ਨਾਚ ਸੰਸਾਰ ਦੇ ਵਿੱਚ ਚੱਲ ਰਹੇ ਨੇ। ਹਰ ਨਾਚੰਤੀ ਨਾਚਨਾ, ਪਹਿਲਪੁਰ ਸਾਗਰਾ ਆਥੋਨਪੁਰ ਸਾਧ ਮਰਾ, ਅਸਗਾ ਅਸ ਉਸਗਾ ਹਰ ਕਾ ਹਰ ਕਾ ਬਾਗਰਾ, ਹਰੀ ਦਾ ਬਾਗ ਹੈ। ਫਿਰ ਕਹ ਨਾਚੈ ਪਿੰਦੀ ਮੈਂ ਸਾਗਰਾ। ਫਿਰ ਉੱਥੇ ਇੱਕ ਜ਼ਿਕਰ ਆਉਂਦਾ, ਪਿੰਦੀ ਊਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮਚੇ ਦੁਆਰਾ। ਇੱਥੇ ਇਹ ਵੀ ਜ਼ਿਕਰ ਹੈ। ਤੇ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਵਾ, ਉਹਦੇ ਵਿੱਚ ਗੁਰਦੇਵ ਇਹ ਜ਼ਿਕਰ ਕਰਦੇ ਨੇ ਵੀ ਖੂਹ ਦੀਆਂ ਟਿੰਡਾਂ ਜਿਹੜੀਆਂ ਨੇ, ਇੱਕ ਖਾਲੀ ਜਾ ਰਹੀ ਹੈ ਤੇ ਇੱਕ ਭਰੀ ਹੋਈ ਆ ਰਹੀ ਹੈ। ਖਾਲੀ ਜਾ ਰਹੀ ਹੈ ਤੇ ਉਹ ਖਾਲੀ ਜਿਹੜੀ ਗਈ ਹੈ ਉਹ ਭਰ ਕੇ ਆ ਰਹੀ ਹੈ, ਖਾਲੀ ਹੋ ਰਹੀ ਹੈ, ਇੱਕ ਸਰਕਲ ਚੱਲ ਰਿਹਾ ਵਾ। ਇਸੇ ਤਰ੍ਹਾਂ ਹੀ ਸੰਸਾਰ ਹੈ, ਇੱਕ ਆ ਰਿਹਾ ਸਵਾਸਾਂ ਰੂਪੀ ਪੰਡ ਭਰ ਕੇ ਸਰੀਰ ਇਸ ਬਾਡੀ ਵਿੱਚ, ਤੇ ਇੱਕ ਖਾਲੀ ਕਰਾ ਕੇ ਸੰਸਾਰ ਤੋਂ ਜਾ ਰਿਹਾ। ਇੱਥੇ ਸਾਹਿਬ ਇਹ ਕਹਿ ਰਹੇ ਨੇ, ਜੈਸੇ ਜਲ ਤੇ ਬੁੱਧਬਦਾ ਉਪਜੈ ਬਿਨਸੈ ਨੀਤ। ਹੁਣ ਗੁਹਾਰੇ ਦੀ ਨਿਆਈ, ਇੱਕ ਬੁਲਬੁਲੇ ਦੀ ਨਿਆਈ ਸਾਡੇ ਜੀਵਨ, ਸਾਡੀ ਹਸਤੀ ਇਹ ਪੈਦਾ ਹੋਈ ਹੈ। ਤੇ ਗੁਰਦੇਵ ਨੇ ਕਿਹਾ ਇਹ ਪੈਦਾ ਹੋਈ ਹਸਤੀ ਜਦੋਂ ਸੰਸਾਰ ਦੇ ਵਿੱਚ ਆਈ, ਉਹਦੇ ਤੋਂ ਬਾਅਦ ਭਾਵਾਂ ਕਿਸੇ ਦਾ ਪੰਧ ਆਰਬਲਾ ਦਾ ਛੋਟਾ ਹੈ ਭਾਵਾਂ ਵਧੀਕ ਹੈ, ਕਿਸੇ ਵੀਹ ਸਾਲ ਬਤੀਤ ਕੀਤੇ, ਕਿਸੇ ਚਾਲੀ ਕਰ ਲਏ, ਕੋਈ ਇਹਦੇ ਤੋਂ ਵੀ ਅੱਪ ਹੋ ਗਿਆ। ਸਾਹਿਬ ਨੇ ਕਿਹਾ ਮਾਇਨੇ ਇਹ ਰੱਖਦਾ ਇਸ ਲੰਘਦੇ ਹੋਏ ਵਕਤ ਦੇ ਦੌਰਾਨ ਉਹਦੇ ਵਿੱਚ ਰਹਿਰਾਸ ਜਿਹੜੀ ਹੈ, ਰਾਹ ਦੀ ਰਾਸ ਜਿਹੜੀ ਹੈ, ਉਹ ਪੂੰਜੀ ਜਿਹੜੀ ਹੈ, ਉਹ ਤੂੰ ਕਿੰਨੀ ਕੁ ਸ਼ੁਭ ਗੁਣਾਂ ਦੀ ਇਕੱਤਰ ਕੀਤੀ ਹੈ, ਮਾਇਨੇ ਇਹ ਰੱਖਦਾ ਆ। ਕਿਉਂਕਿ ਗੁਰਦੇਵ ਨੇ ਹਰ ਕੀਰਤ ਹਮਰੀ ਰਹਿਰਾਸ ਦਾ ਜ਼ਿਕਰ ਹੈ ਉੱਤੇ।
ਹਰ ਕੀਰਤ ਹਮਰੀ ਰਹਿਰਾਸ, ਜਿੱਥੇ ਆਪਾਂ ਪੜ੍ਹਦੇ ਹਾਂ ਰਹਿਰਾਸ, ਵੀ ਰਾਹ ਦੀ ਰਾਸ ਜਿਹੜੀ ਉਹ ਇਕੱਤਰ ਕੀ ਕੀਤੀ ਹੈ, ਮਾਇਨੇ ਇਹ ਰੱਖਦਾ। ਹੁਣ ਸੰਸਾਰ ਦੇ ਵਿੱਚ ਲੋਕ ਉਹਨਾਂ ਦੀ ਸ਼ੋਭਾ ਕਰਦੇ ਨੇ ਜਿਨ੍ਹਾਂ ਧਨ ਕਮਾਇਆ, ਦੌਲਤ ਕਮਾਈ, ਸ਼ੌਹਰਤ ਸਭ ਕੁਝ ਕਮਾਇਆ। ਇੱਕ ਉਹ ਨੇ ਜਿਨ੍ਹਾਂ ਦੇ ਘਰ ਚੰਦ ਛਿੱਲੜ ਨਹੀਂ ਆ, ਪਰ ਸੱਚ ਹੈ ਉਹਨਾਂ ਦੇ ਕਰਮ ਸੰਸਾਰ ਵਿੱਚ ਕੁਝ ਐਦਾਂ ਦੇ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦੇ ਕੋਲ ਭਾਵਾਂ ਪੈਸਾ ਨਹੀਂ ਸੀ, ਦੌਲਤ ਨਹੀਂ ਸੀ, ਪਰ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਸੰਸਾਰ ਯਾਦ ਕਰਦੀ ਰਹੇਗੀ। ਕਾਰਨ ਉਹਨਾਂ ਦੇ ਕਰਮ ਕੁਝ ਐਸੇ ਸਨ, ਭਾਵਾਂ ਫਾਈਨੈਂਸ਼ਲੀ ਤੌਰ ਦੇ ਉੱਤੇ ਉਹਨਾਂ ਕੋਲ ਪੈਸਾ ਰਕਮ ਨਹੀਂ ਸੀ, ਪਰ ਉਹਨਾਂ ਨੇ ਸਰੀਰ ਦੇ ਅਕਰਮ ਤੇ ਗਿਆਨ ਇੰਦਰੀਆਂ ਨਾਲ ਕੁਝ ਐਸਾ ਜੀਵਨ ਵਿੱਚ ਸੰਭਵ ਕਰ ਦਿੱਤਾ ਜੋ ਅਸੰਭਵ ਸੀ, ਉਹਨੂੰ ਸੰਭਵ ਕੀਤਾ ਤੇ ਉਹਦੇ ਦੌਰਾਨ ਜਿਹੜੀ ਉਸਤਤ ਵਡਿਆਈ ਸੰਸਾਰ ਨੇ ਉਹਨਾਂ ਦੀ ਝੋਲੀ ਪਾਈ। ਸੱਚ ਉਹ ਜੱਗ ਜ਼ਾਹਰ, ਇੱਕ ਨਹੀਂ ਅਨੇਕਾਂ ਉਦਾਹਰਨਾਂ ਸੰਸਾਰ ਦੇ ਵਿੱਚ ਐਸੀਆਂ ਲਈਆਂ। ਆਪਾਂ ਵੀ ਇੱਕ ਗੁਹਾਰੇ ਦੀ ਨਿਆਈਂ ਆਂ, ਬੁਦਬੁਦੇ ਦੀ ਨਿਆਈਂ ਸੀ ਸਾਰੇ। ਇਹ ਸ਼ਬਦ ਵਰਤੇ, ਇੱਕ ਬੁਲਬੁਲਾ ਸਾਡਾ ਸਰੀਰ ਹੈ ਤੇ ਇਹ ਕਿੰਨੀਆਂ ਕੁ ਉਚਾਈਆਂ ਸਿਖਰਾਂ ਨੂੰ ਛੂੰਹਦਾ ਆ, ਇਹ ਸਾਡੇ ਤੇ ਨਿਰਭਰ ਕਰਦਾ ਆ, ਇਹ ਸਾਡੇ ਤੇ ਨਿਰਭਰ ਕਰਦਾ ਆ। ਹੁਣ ਗੁਰਦੇਵ ਦੀ ਪਾਵਨ ਬਾਣੀ ਨੇ ਗੁਰਮੁਖ ਦੀ ਵੀ ਗੱਲ ਕੀਤੀ ਹੈ ਤੇ ਮਨਮੁਖ ਦੀ ਵੀ ਗੱਲ ਕੀਤੀ ਹੈ, ਸਨਮੁਖ ਦੀ ਵੀ ਗੱਲ ਕੀਤੀ ਹੈ ਤੇ ਬੇਮੁਖ ਦੀ ਵੀ ਗੱਲ ਕੀਤੀ ਹੈ। ਹੁਣ ਬੇਮੁਖ ਬੰਦਾ ਸੱਚ ਹੈ ਗੁਰੂ ਦੇ ਦਰ ਕਦੇ ਪ੍ਰਵਾਨ ਨਹੀਂ ਹੋ ਸਕਦਾ, ਮਨਮੁਖ ਬੰਦਾ ਗੁਰੂ ਦੇ ਦਰ ਪ੍ਰਵਾਨ ਨਹੀਂ ਹੋ ਸਕਦਾ। ਹੁਣ ਜਿਹੜਾ ਬੰਦਾ ਗੁਰੂ ਤੋਂ ਬਾਗੀ ਹੈ, ਉਹ ਸੰਸਾਰ ਦੇ ਵਿੱਚ ਸ਼ੋਭਾ ਕਿਵੇਂ ਖੱਟ ਸਕਦਾ ਹੈ? ਨਹੀਂ ਖੱਟ ਸਕਦਾ, ਕਿਉਂਕਿ ਗੁਰਦੇਵ ਨੇ ਤਾਂ ਪਹਿਲੇ ਨੰਬਰ ਤੇ ਸਾਡੇ ਜੀਵਨ 'ਚ ਅਹਿਮੀਅਤ ਇਹੀ ਹੈ ਵੀ ਤੇਰੇ ਕਰਮ ਧਰਮੀ ਕਿੰਨੇ ਕੁ ਨੇ, ਤੇਰੀਆਂ ਰਹੁ ਰੀਤਾਂ ਧਰਮੀ ਕਿੰਨੀਆਂ ਕੁ ਨੇ, ਮਾਇਨੇ ਇਹ ਰੱਖਦਾ ਹੈ। ਹੁਣ ਧਰਮੀ ਬੰਦਾ ਹੀ ਇਨਸਾਨ ਬਣੇਗਾ, ਧਰਮੀ ਬੰਦਾ ਹੀ ਇਨਸਾਨੀਅਤ ਕਾਇਮ ਰੱਖੇਗਾ, ਧਰਮੀ ਬੰਦਾ ਹੀ ਇਨਸਾਨੀਅਤ ਨੂੰ ਬਰਕਰਾਰ ਰੱਖ ਕੇ ਸਮੁੱਚੇ ਸਮਾਜ ਦੇ ਵਿੱਚ ਭਲਾਈ ਦੇ ਯੋਗ ਕਾਰਜ ਕਰੇਗਾ। ਗੁਰਦੇਵ ਨੇ ਕਿਹਾ ਜੱਗ ਦੀ ਰਚਨਾ ਇੱਕ ਬੁਦਬੁਦੇ ਦੀ ਨਿਆਈ ਹੈ, ਇਹਦੀ ਹੋਂਦ, ਇਹਦੀ ਹਸਤੀ ਬਸ ਇੰਨੀ ਕੁ ਹੈ। ਸਾਹਿਬ ਨੇ ਕਿਹਾ ਇਹਨੂੰ ਸੱਚ ਕਰਕੇ ਤੂੰ ਅੱਜ ਜਾਣ ਲੈ, ਕੱਲ੍ਹ ਜਾਣ ਲੈ, ਪਰ ਮੰਨਣਾ ਤੈਨੂੰ ਪਵੇਗਾ। ਹੁਣ ਜਿਹੜੀ ਇਹ ਗੱਲ ਕਹਿ ਰਹੇ ਨੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਸਮਝਾਉਣਾ ਇਹ ਕਰ ਰਹੇ ਨੇ ਵੀ ਦੇਖ ਬੰਦਿਆ, ਤੇਰੀ ਹਸਤੀ ਅੱਜ ਹੈ, ਹੋ ਸਕਦਾ ਇਹ ਕੱਲ੍ਹ ਖਤਮ ਹੋ ਜਾਵੇ ਸਰੀਰ ਕਰਕੇ, ਸਰੀਰ ਕਰਕੇ, ਪਰ ਤੇਰੇ ਵਿਚਾਰਾਂ ਕਰਕੇ, ਤੇਰੇ ਵਿਚਾਰਾਂ ਕਰਕੇ ਇਹ ਸਦੀਵ ਜੀਵਤ ਰਹਿ ਸਕਦੀ ਹੈ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਪੰਦਰਾਂ ਭਗਤਾਂ ਦੀ ਗੱਲ ਕਰੀਏ, ਗਿਆਰਾਂ ਭੱਟਾਂ ਦਾ ਜ਼ਿਕਰ ਆਉਂਦਾ, ਸਿੱਖਾਂ ਦਾ ਜ਼ਿਕਰ ਆਉਂਦਾ। ਉਹ ਸਾਰੇ ਸਰੀਰ ਰੂਪੀ ਹਸਤੀ ਲੈ ਕੇ ਆਏ। ਸਰੀਰ ਇੱਕ ਦਿਨ ਨਾਸ਼ ਹੋ ਗਿਆ, ਸਰੀਰ ਨਾਸ਼ ਹੋ ਗਿਆ, ਪਰ ਉਹਨਾਂ ਦੀ ਇੱਕ ਵੱਖਰੀ ਹਸਤੀ ਜੋ ਪੈਦਾ ਉਹਨਾਂ ਵੱਲੋਂ ਕੀਤੀ ਗਈ, ਉਹਨੂੰ ਅੱਜ ਵੀ ਸੰਸਾਰ ਜਿਹੜਾ ਹੈ ਸ਼ੋਭਾ ਦੇ ਰਿਹਾ, ਉਹਨੂੰ ਅੱਜ ਵੀ ਸੰਸਾਰ ਪੂਜ ਰਿਹਾ, ਉਹਦੇ ਅੱਗੇ ਅੱਜ ਅੱਜ ਵੀ ਸਿਜਦਾ ਹੈ। ਹੁਣ ਦੋ ਹਸਤੀਆਂ ਨੇ, ਇੱਕ ਸਰੀਰ ਦੀ ਤੇ ਇੱਕ ਸਾਡੇ ਮਨ ਦੀ। ਮਨ ਦੀ ਹਸਤੀ ਜਿਹੜੀ ਹੈ ਇਹਨੇ ਸ਼ੋਭਾ ਦਿਵਾਉਣੀ ਹੈ, ਨਹੀਂ ਤਾਂ ਗੁਰਦੇਵ ਨੇ ਕਿਹਾ ਸਰੀਰ ਜਿਹੜਾ ਹੈ ਨਾ, ਜੇ ਅੱਜ ਸੁੰਦਰ ਹੈ, ਅੱਜ ਸ਼ੋਭਾ ਆ, ਹੋ ਸਕਦਾ ਭਲਕੇ ਕੋਈ ਇਸ ਤਨ ਦੇ ਉੱਤੇ ਕੁਝ ਐਸਾ ਰੋਗ ਲੱਗੇ, ਇਹ ਚਿਹਰੇ ਦੀ ਸੁੰਦਰਤਾ ਜਿਹੜੀ ਬਰਕਰਾਰ ਸੀ, ਸਾਹਿਬ ਨੇ ਕਿਹਾ ਇਹ ਕਰੂਪ ਹੋ ਜਾਵੇ। ਸਾਹਿਬ ਨੇ ਕਿਹਾ ਆਹੀ ਸੰਸਾਰ ਜਿਹੜਾ ਤੇਰੀ ਸ਼ੋਭਾ ਕਰਦਾ ਸੀ, ਇਹ ਤੈਨੂੰ ਕਰੂਪ ਕਰੂਪ ਕਹਿ ਕੇ ਜਿਹੜਾ ਹੈ ਬੋਲੇਗਾ, ਕਵੇਗਾ। ਇਹੀ ਆ ਨਾ ਬਸ, ਇਹ ਸਰੀਰ ਦੀ ਹਸਤੀ ਹੈ ਬਸ। ਪਰ ਜਦੋਂ ਮਨ ਦੀ ਹਸਤੀ ਦਾ ਜ਼ਿਕਰ ਗੁਰਬਾਣੀ ਨੇ ਕੀਤਾ, ਗੁਰਦੇਵ ਨੇ ਕਿਹਾ ਮਨ ਦੀ ਹਸਤੀ ਕੁਝ ਐਦਾਂ ਦੀ ਬਣਾ ਲੈ ਵੀ ਰਹਿੰਦੀ ਦੁਨੀਆ ਤੱਕ ਤੈਨੂੰ ਚੇਤੇ ਕੀਤਾ। ਉਹ ਹਸਤੀ ਕੈਸੀ ਸੀ ਜਿਹੜੀ ਹਸਤੀ ਸਮੇਂ ਦੇ ਹੁਕਮਰਾਨਾਂ ਦੇ ਸਾਹਮਣੇ ਖਲੋ ਕੇ ਉੱਥੇ ਉਹਨਾਂ ਜੈਕਾਰੇ ਵੀ ਲਾਏ, ਫਤਿਹ ਵੀ ਬੁਲਾਈ, ਔਰ ਉਹਨਾਂ ਦੇ ਇੱਕ ਸਵਾਲ ਦਾ ਜਵਾਬ ਜਿਹੜਾ ਆ ਬਾਹ ਦਲੀਲ ਇੱਕੋ ਵਿਚਾਰ ਦੇ ਵਿੱਚ ਹੀ ਉਹਨਾਂ ਨੇ ਐਸੀ ਦਲੀਲ ਦੇ ਕੇ ਸਵਾਲ ਦਾ ਜਵਾਬ ਦਿੱਤਾ ਵੀ ਉਹਨਾਂ ਨੂੰ ਅੱਗਿਓਂ ਕੋਈ ਦੂਜਾ ਤੀਜਾ ਸਵਾਲ ਆਇਆ ਹੀ ਨਹੀਂ। ਉਹ ਸਵਾਲ ਕਰਦੇ ਸੀ ਹੁਕਮਰਾਨ, ਮੈਂ ਸਾਹਿਬਜ਼ਾਦਿਆਂ ਦੀ ਗੱਲ ਕਰ ਰਿਹਾ, ਉਹ ਸਰਹੰਦ ਦੀ ਧਰਤੀ ਦੇ ਉੱਤੇ ਜਦੋਂ ਉਹਨਾਂ ਨੂੰ ਉਹ ਫਤਵਾ ਜਾਰੀ ਕੀਤਾ ਗਿਆ ਨੀਹਾਂ ਵਿੱਚ ਚਿਣ ਦਿਓ, ਉਹਦੇ ਤੋਂ ਪਹਿਲਾਂ ਕੁਝ ਦਿਨ ਕਚਹਿਰੀ ਲੱਗਦੀ ਹੈ, ਬੁਲਾਉਂਦੇ ਨੇ, ਗੁਰੂ ਕੇ ਫਰਜ਼ੰਦ ਆਉਂਦੇ ਨੇ, ਪਰ ਉਹਨਾਂ ਦੀ ਮਨ ਦੀ ਹਸਤੀ ਕੁਝ ਐਦਾਂ ਦੀ ਬਣ ਚੁੱਕੀ ਹੈ, ਉਹ ਸਰੀਰ ਦੀ ਹਸਤੀ ਤੋਂ ਵੀ ਉੱਪਰ ਉੱਠ ਚੁੱਕੇ ਨੇ। ਉਹਨਾਂ ਪਰਵਾਹ ਨਹੀਂ ਕੀਤੀ। ਨਹੀਂ ਤਾਂ ਸੰਸਾਰ ਤਾਂ ਇੱਦਾਂ ਦਾ ਹੀ ਹੈ ਕੁਝ ਵੀ ਬਸ ਆਪਣੇ ਸਰੀਰ ਦੀ ਹਸਤੀ ਨੂੰ ਲੈ ਕੇ ਤੁਰਿਆ ਫਿਰਦਾ ਆ, ਇਹਦੇ ਅੰਦਰ ਖਿਆਲਾਤ ਕਿੱਦਾਂ ਦੇ, ਇਹਦੇ ਅੰਦਰ ਵਿਚਾਰ ਕਿੱਦਾਂ ਦੇ ਨੇ। ਸਾਹਿਬ ਨੇ ਕਿਹਾ ਇਹ ਉਚਾਈ ਵੱਲ ਨੂੰ ਜਾ ਰਹੇ ਨੇ ਜਾਂ ਨਿਵਾਨ ਵੱਲ ਨੂੰ ਜਾ ਰਹੇ ਨੇ, ਮਾਇਨੇ ਇਹ ਰੱਖਦਾ। ਉਹਨਾਂ ਸਵਾਲ ਕੀਤੇ ਤੇ ਉਹਨਾਂ ਸਵਾਲਾਂ ਦੇ ਜਵਾਬ ਕੁਝ ਐਸੇ ਜਿਹਦੇ ਵਿੱਚ ਉਹਨਾਂ ਫਤਿਹ ਬੁਲਾਈ ਹੈ। ਉਹਨਾਂ ਵੱਲੋਂ ਕਿਹਾ ਗਿਆ ਜੇ ਤੁਹਾਨੂੰ ਛੱਡ ਦਿੱਤਾ ਜਾਏਗਾ ਤਾਂ ਤੁਸੀਂ ਕੀ ਕਰੋਗੇ? ਜਵਾਬ ਕੀ ਸੀ ਜੀ? ਸਿੰਘਾਂ ਕੋਲ ਜਾਵਾਂਗੇ, ਜੰਗਲਾਂ ਵਿੱਚ ਮਿਲਾਂਗੇ, ਮੇਲ ਹੋਵੇਗਾ ਗੁਰਪਿਤਾ ਨਾਲ, ਗੁਰਮਾਤਾ ਨਾਲ, ਪਿਆਰਿਆਂ ਨੂੰ ਮਿਲਾਂਗੇ। ਔਰ ਉਹਦੇ ਤੋਂ ਬਾਅਦ ਫਿਰ ਅਗਲੀ ਗੱਲ ਜਿਹੜੀ ਸੀ ਵੀ ਦੁਬਾਰਾ ਹਥਿਆਰ ਚੱਕਾਂਗੇ, ਤੇਰੀ ਮੁਗਲੀ ਸਲਤਨਤ ਨੂੰ ਸਦੀਆਂ ਤੋਂ ਜਿਹੜੀ ਚੱਲਦੀ ਆ ਰਹੀ ਹੈ ਇਹਨੂੰ ਜੜ੍ਹ ਤੋਂ ਪੁੱਟ ਦੇਵਾਂਗੇ। ਫਿਰ ਪੁੱਟਿਆ ਵੀ ਜੀ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਜਦੋਂ ਪੰਜ ਤੀਰ ਪੰਜ ਸਿੰਘ ਲੈ ਕੇ ਉਹ ਤੁਰਦੇ ਨੇ ਨਾ ਨਾਂਦੇੜ ਸਾਹਿਬ ਦੀ ਧਰਤੀ ਦੇ ਉੱਤੇ। ਬਾਅਦ ਵਿੱਚ ਸੋਨੀਪਤ, ਪਾਣੀਪਤ, ਕਈ ਜੰਗਾਂ ਦੇ ਵਿੱਚ ਜੂਝਦੇ ਜੂਝਦੇ ਬਾਬਾ ਦੀਪ ਸਿੰਘ ਜੀ ਵੀ ਨਾਲ ਸ਼ਾਮਲ ਹੋਏ ਉੱਥੇ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਆਪਾਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਪੁਰਬ ਮਨਾਉਣਾ ਆ, ਸ਼ਹਾਦਤ ਦਾ ਉਹ ਦਿਨ, ਉਹ ਦਿਵਸ ਸ਼ੁੱਕਰਵਾਰ ਵਾਲੇ ਦਿਨ ਸ਼ਾਮ ਨੂੰ ਮਨਾਉਣਾ, ਉਹਨਾਂ ਦੀ ਸ਼ਹਾਦਤ ਨੂੰ ਚੇਤੇ ਕਰਨਾ, ਉਹਨਾਂ ਦਾ ਰੋਲ ਕੀ ਹੈ। ਹੁਣ ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਰਹੰਦ ਦੀ ਧਰਤੀ ਦੇ ਉੱਤੇ ਜੂਝਦੇ ਨੇ, ਲੜਦੇ ਨੇ ਔਰ ਸਰਹੰਦ ਫਤਿਹ ਕੀਤੀ। ਮੁਗਲਿਆ ਸਲਤਨਤ ਜਿਹੜੀ ਸਦੀਆਂ ਤੋਂ ਚੱਲਦੀ ਆ ਰਹੀ ਸੀ, ਉਹਨੂੰ ਜੜ੍ਹ ਤੋਂ ਪੁੱਟ ਕੇ ਸਿੱਖ ਰਾਜ ਕਾਇਮ ਕੀਤਾ। ਇਹ ਸਰੀਰ ਦੀ ਹਸਤੀ ਉਦੋਂ ਸੀ ਜਦੋਂ ਵਿਧੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਮਾਧੋ ਦਾਸ ਬੈਰਾਗੀ ਦੇ ਰੂਪ ਵਿੱਚ ਸਰੀਰ ਦੀ ਹਸਤੀ ਤੱਕ ਨਿਰਭਰ ਸੀ, ਬਸ ਤਨ ਦੇ ਉੱਤੇ ਸਵਾਹ ਮਲ ਲਈ, ਕੰਨ ਵਿੱਚ ਮੁੰਦਰਾਂ ਵੀ ਪਾ ਲਈਆਂ, ਬੈਰਾਗੀ ਜਿਹਾ ਬਣ ਕੇ ਬਹਿ ਗਿਆ। ਪਰ ਉਹੀ ਬੈਰਾਗ ਜਿਹੜਾ ਹੈ ਜਦੋਂ ਮਨ ਦੀ ਹਸਤੀ ਜਿਹੜੀ ਹੈ ਬਦਲਣ ਤੱਕ, ਬੰਦੇ ਦਾ ਮਨ ਬਦਲਿਆ ਜਦੋਂ, ਫਿਰ ਉਹ ਹਸਤੀ ਕੁਝ ਹੋਰ ਹੀ ਬਣ ਗਈ। ਫਿਰ ਉਹ ਜਿਹੜੀ ਕਿਤੇ ਨਾ ਕਿਤੇ ਜਾ ਕੇ ਇੱਕ ਪਸ਼ੂ ਦੇ, ਇੱਕ ਜੀਵ ਦੇ ਮਰਨ ਤੋਂ ਬਾਅਦ ਬੈਰਾਗੀ ਸਾਧੂ ਬਣ ਕੇ ਬੈਠੀ ਹੋਈ ਸੀ, ਉਹ ਇੱਕ ਦਿਨ ਉਹ ਆਇਆ ਜਦੋਂ ਹੱਥ ਦੇ ਵਿੱਚ ਸ਼ਸਤਰ ਫੜ ਫੜ ਕੇ, ਕਿਰਪਾਨ ਫੜ ਕੇ, ਤੀਰ ਫੜ ਕੇ ਸਮੇਂ ਦੀ ਉਹ ਹਕੂਮਤ ਨੂੰ ਜੜ੍ਹ ਤੋਂ ਪੁੱਟ ਦਿੱਤਾ ਜਿਹਦਾ ਨਾਮੋ ਨਿਸ਼ਾਨ ਮਿਟਾਉਣਾ ਨਾਮੁਮਕਿਨ ਸੀ, ਪਰ ਉਹਨੂੰ ਮੁਮਕਿਨ ਕੀਤਾ। ਉਹ ਹਸਤੀ ਪੈਦਾ ਕਿਵੇਂ ਹੋਈ? ਉਹ ਹਸਤੀ ਇਹ ਕਹਿ ਲਈਏ ਗੁਰਬਾਣੀ, ਇਹ ਕਹਿ ਲਈਏ ਗੁਰੂ ਦਾ ਥਾਪੜਾ, ਇਹ ਕਹਿ ਲਈਏ ਗੁਰੂ ਦੀ ਬਖਸ਼ਿਸ਼। ਤੇ ਉਹ ਗੁਰੂ ਦੀ ਬਖਸ਼ਿਸ਼ ਐਸੀ ਹਸਤੀ ਖੜ੍ਹੀ ਕਰ ਦਿੱਤੀ ਵੀ ਉਹ ਬਾਅਦ ਵਿੱਚ ਸਮੇਂ ਦੇ ਹੁਕਮਰਾਨਾਂ ਨਾਲ ਵੀ ਜੂਝਦੀ ਹੈ। ਇਸੇ ਤਰ੍ਹਾਂ ਹੀ ਗੁਰਦੇਵ ਨੇ ਇਸ਼ਾਰਾ ਤੇਰੇ ਵੱਲ ਕੀਤਾ, ਭਾਵਾਂ ਜੱਗ ਦੀ ਰਚਨਾ ਕੁਝ ਇੱਦਾਂ ਦੀ ਹੈ, ਇਹਦੇ ਵਿੱਚ ਸ਼ਾਮਲ ਤੂੰ ਵੀ ਹੈ, ਜਾਣਾ ਸੰਸਾਰ ਤੋਂ ਤੂੰ ਵੀ ਹੈ, ਪਰ ਕੁਝ ਇੱਦਾਂ ਦਾ ਸਾਹਿਬ ਨੇ ਕਿਹਾ ਬਣ ਵੀ ਜਿਹੜਾ ਰਹਿੰਦੀ ਦੁਨੀਆ ਤੱਕ ਆਉਣ ਵਾਲੇ ਜਿਹੜੇ ਨੇ ਉਹ ਤੈਨੂੰ ਚੇਤੇ ਕਰ ਕਰ ਤੇਰੇ ਤੋਂ ਪ੍ਰੇਰਨਾ ਲੈਣ ਤੇ ਤੂੰ ਉਹਨਾਂ ਦਾ ਪ੍ਰੇਰਨਾ ਸਰੋਤ ਬਣੇ। ਹੁਣ ਜਿਹੜੀ ਇੱਥੇ ਗੱਲ ਹੈ, ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨਸੈ ਨੀਤ, ਇਹ ਨਿੱਤ ਪੈਦਾ ਹੋ ਰਹੀ ਹੈ, ਨਿੱਤ ਰਾਤ ਖਤਮ ਹੋ ਰਹੀ ਹੈ। ਹੁਣ ਭਗਤ ਰਵਿਦਾਸ ਜੀ ਨੇ ਵੀ ਇੱਕ ਜ਼ਿਕਰ ਕੀਤਾ, ਉਹਨਾਂ ਐਵੇਂ ਜ਼ਿਕਰ ਕੀਤਾ ਜੋ ਸੋ ਦਿਨ ਆਵਨ ਲਾਗਾ। ਉਹਦੇ ਤੋਂ ਪਹਿਲਾਂ ਉਹਨਾਂ ਕਿਹਾ ਵੀ ਦਿਨ ਨੇ ਰਾਤ ਨੂੰ ਜ਼ਿੰਮੇਵਾਰੀ ਸੌ- ਸੌਂਪ ਦਿੱਤੀ ਹੈ ਤੇ ਰਾਤ ਆਉਣ ਵਾਲੇ ਦਿਨ ਨੂੰ ਜ਼ਿੰਮੇਵਾਰੀ ਸੌਂਪ ਰਹੀ ਹੈ। ਭਾਵ ਇਹ ਸਰਕਲ ਚੱਲ ਰਿਹਾ, ਜੋ ਦਿਨ ਆਵੇ ਸੋ ਦਿਨ ਜਾਹੀ। ਫਿਰ ਅਗਲੀ ਗੱਲ, ਕਰਨਾ ਕੂਚ ਰਹਿਨ ਥਿਰ ਨਾਹੀ ਸੰਗ ਚੱਲਤ ਹੈ। ਹੁਣ ਦੋ ਤਿੰਨ ਪੰਕਤੀਆਂ ਵਿੱਚ ਗੱਲਾਂ ਕਿੰਨੀਆਂ ਸਾਹਿਬ ਨੇ ਸਮਝਾ ਦਿੱਤੀਆਂ। ਪਹਿਲੇ ਨੰਬਰ ਤੇ ਕਿਹਾ ਦਿਨ ਰਾਤ ਨੂੰ ਜ਼ਿੰਮੇਵਾਰੀ ਸੌਂਪ ਰਿਹਾ ਆ, ਤੇ ਇੱਦਾਂ ਹੀ ਸਾਡਾ ਪਰਿਵਾਰ ਦਾ ਇੱਕ ਸਰਕਲ ਚੱਲ ਰਿਹਾ ਵਾ। ਪਿਤਾ ਆਪਣੇ ਪੁੱਤਰਾਂ ਨੂੰ ਸੌਂਪ ਕੇ ਜਾ ਰਿਹਾ, ਪੁੱਤਰ ਆਪਣੇ ਪੁੱਤਰਾਂ ਨੂੰ ਸੌਂਪ ਕੇ। ਜਿਵੇਂ ਇੱਕ ਬਚਨ ਸਾਹਿਬ ਦੀ ਪਾਵਨ ਬਾਣੀ ਦਾ, ਜਿਸ ਆਸਨ ਹਮ ਬੈਠੇ ਕੇਤੇ ਵੈਸ ਗਏ। ਸਾਹਿਬ ਨੇ ਕਿਹਾ ਦੇਖ ਬੰਦਿਆ ਕਿੱਥੇ ਤੈਂਡੇ ਮਾਪਿਓ ਜਿਨੀ ਤੂੰ ਜਨਿਓ, ਤੈ ਪਾਸੋਂ ਕੋਈ ਲੱਦ ਗਏ। ਤੇਰੇ ਮਾਪੇ ਤੇ ਮਾਪਿਆਂ ਦੇ ਮਾਪੇ ਕਿੱਥੇ, ਉਹ ਤੇਰੇ ਕੋਲ ਆਏ, ਉਹਨਾਂ ਨਾਲ ਹੰਢਾਈ ਉਹਨਾਂ ਨੇ ਜੀਵਨ ਦੀ ਰਾਸ, ਉਹ ਛੱਡ ਗਏ ਤੇ ਮਾਪੇ ਤੇਰੇ ਆਏ, ਅੱਜ ਉਹ ਜਾਣਗੇ। ਫਿਰ ਸਾਹਿਬ ਨੇ ਕਿਹਾ ਖੜਾ ਤੂੰ ਹੈ ਇੱਕ ਜਗ੍ਹਾ ਤੇ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ। ਵੀ ਪਤਾ ਨਹੀਂ ਕਿੰਨੇ ਆਏ ਕਿੰਨੇ ਗਏ, ਪਰ ਗੁਰਦੇਵ ਨੇ ਕਿਹਾ ਜਿੰਨਾ ਸਮਾਂ ਤੈਨੂੰ ਮਿਲਿਆ ਆ ਉਹ ਦਿਨ ਜਿਹੜਾ ਆ, ਇੱਕ ਦਿਨ ਜਿਹੜੇ ਸਾਥੀ ਸੀ ਉਹ ਵੀ ਗਏ। ਸੰਗ ਚਲਤ ਹੈ, ਫਿਰ ਕਿਹਾ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਫਿਰ ਕਿਹਾ ਕਿਆ ਤੂੰ ਸੋਇਆ ਜਾਗ ਇਆਨਾ। ਹੁਣ ਇਹ ਪਾਵਨ ਪੰਕਤੀ ਜਿਹੜੀ ਹੈ ਕਿਤੇ ਨਾ ਕਿਤੇ ਮੇਰੇ ਸਮੇਤ ਸਾਡੇ ਜੀਵਨ ਤੇ ਢੁਕਦੀ ਹੈ। ਕਿਆ ਤੂੰ ਸੋਇਆ ਜਾਗ ਇਆਨਾ। ਇੱਕ ਸੌਣਾ ਹੈ ਜਿਹੜਾ ਸਾਡੇ ਸਰੀਰ ਨੂੰ ਫਿੱਟ ਰੱਖਦਾ ਹੈ, ਇੱਕ ਸੌਣਾ ਉਹ ਹੈ, ਇੱਕ ਨੀਂਦ ਉਹ ਹੈ ਜਿਹੜੀ ਸਾਡੇ ਸਰੀਰ ਦੇ ਲਈ ਅਤਿ ਜ਼ਰੂਰੀ ਹੈ, ਤੇ ਇੱਕ ਉਹ ਸੌਣਾ ਆ ਜਿਹੜੇ ਸਾਡੇ ਮਨ ਦੇ ਖਿਆਲਾਂ ਨੂੰ ਭੈੜਿਆਂ ਕਰਦਾ ਆ, ਤੇ ਇੱਕ ਉਹ ਸੌਣਾ ਆ ਜਿਹੜਾ ਭਾਵੇਂ ਸਰੀਰ ਕਰਕੇ ਬੰਦਾ ਤੁਰਿਆ ਫਿਰਦਾ ਪਰ ਆਪਣੇ ਹੱਕਾਂ ਦੀ ਬੁਲਾਜ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਨ ਦੇ ਲਈ ਮਨ ਦੇ ਕੋਈ ਖਿਆਲਾਤ ਹੀ ਨਹੀਂ ਬਣ ਰਹੀ, ਕਿਉਂਕਿ ਉਹ ਵੀ ਸੁੱਤੇ ਹੋਏ ਨੇ ਨਾ ਇਸ ਸੰਸਾਰ ਦੇ ਅੰਦਰ, ਜਿਹੜੇ ਆਪਣੇ ਹੱਕਾਂ ਆਪਣੇ ਫਰਜ਼ ਫਰਜ਼ਾਂ ਦੇ ਪ੍ਰਤੀ ਹਜੇ ਤੱਕ ਸੁਚੇਤ ਹੀ ਨਹੀਂ ਜੇ ਹੋਏ, ਉਹ ਵੀ ਇੱਕ ਤਰ੍ਹਾਂ ਦੇ ਸੁੱਤੇ ਹੋਏ ਨੇ। ਤੇ ਗੁਰਦੇਵ ਨੇ ਕਿਹਾ ਜੇ ਪਰਿਵਾਰ ਵਿੱਚ ਰਹਿ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਫਰਜ਼ੀ ਤੌਰ ਤੇ ਸੁਚੱਜੇ ਢੰਗ ਸੁਚਾਰੂ ਢੰਗ ਨਾਲ ਤੂੰ ਨਹੀਂ ਨਿਭਾ ਰਿਹਾ, ਤਾਂ ਗੁਰਦੇਵ ਨੇ ਕਿਹਾ ਤੂੰ ਸੁੱਤਾ ਪਿਆ ਵਾ। ਉੱਥੇ ਉਹ ਸੌਣ ਦੀ ਗੱਲ ਕਰਦੇ ਹਾਂ ਭਗਤ ਰਵਿਦਾਸ ਜੀ ਨੇ ਕਿਹਾ ਫਿਰ ਕਿਆ ਤੂੰ ਸੋਇਆ, ਕਾਹਦੇ ਲਈ ਸੁੱਤਾ ਪਿਆ ਆ, ਜਾਗ ਇਆਨਾ, ਉਹ ਜਾਗ ਸੁਚੇਤ ਹੋ, ਉੱਠ। ਜੇ ਭਗਤ ਫਰੀਦ ਜੀ ਨੇ ਇੱਕ ਆਵਾਜ਼ ਮਾਰੀ, ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ ਦੀ ਗੱਲ ਹੈ, ਜਿੱਥੇ ਗੁਰਦੇਵ ਦੀ ਪਾਵਨ ਬਾਣੀ ਨੇ ਕਿਹਾ ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਇੱਥੇ ਸ਼ੁਰੂਆਤ ਪ੍ਰਭ ਕੀ ਬਾਣੀ ਤੋਂ ਹੈ, ਪਰ ਪ੍ਰਭ ਕੀ ਬਾਣੀ ਤੋਂ ਬਾਅਦ ਦੀ ਗੱਲ ਜਦੋਂ ਗੁਰੂ ਰਾਮਦਾਸ ਸਾਹਿਬ ਸਤਿਗੁਰੂ ਕਰਦੇ ਨੇ ਤਾਂ ਉਹਨਾਂ ਇਹ ਕਿਹਾ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਉਹ ਜਿਹੜੀ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਉਹ ਜਿਹੜਾ ਪੱਖ ਹੈ ਨਾ ਸਾਡੇ ਜੀਵਨ ਦਾ, ਉਹ ਉਹ ਹੈ ਸਤਿਗੁਰ ਕੀ ਬਾਣੀ ਸਤ ਸਰੂਪ ਹੈ ਗੁਰਬਾਣੀ ਬਣੀਐ। ਆ ਸਰੀਰ ਨੂੰ ਗੁਰਬਾਣੀ ਬਣਾ। ਹੁਣ ਸਰੀਰ ਗੁਰਬਾਣੀ ਬਣੇਗਾ ਕਿਵੇਂ? ਗੁਰਦੇਵ ਦੀ ਬਾਣੀ ਦੇ ਬਚਨ ਨੇ, ਇਹ ਸ਼ਰਵਣੋ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਈ। ਆਹ ਹੈ ਗੁਰਬਾਣੀ ਬਣਨਾ। ਜਦੋਂ ਕੰਨਾਂ ਦੇ ਨਾਲ ਸੱਚ ਰੂਪੀ ਗਿਆਨ ਅੰਦਰ ਜਾਏਗਾ, ਰਸਨਾ ਦੇ ਨਾਲ ਗੋਪਾਲ ਦੇ ਗੁਣਾਂ ਨੂੰ ਗਾਵਾਂਗੇ, ਇਹ ਰਸਨਾ ਦੇ ਨਾਲ ਕੰਨਾਂ ਨੂੰ ਮਨ ਦੀ ਖੁਰਾਕ ਮਿਲੇਗੀ। ਇਹ ਹੈ ਗੁਰਬਾਣੀ ਬਣਨਾ। ਗੁਰਦੇਵ ਨੇ ਕਿਹਾ ਜਦੋਂ ਗੁਰਬਾਣੀ ਬਣ ਜਾਏਗਾ ਫਿਰ ਸਾਹਿਬ ਨੇ ਕਿਹਾ ਸਦੀਵ ਪੱਲੇ ਸਕੂਨ ਹੈ, ਆਨੰਦ ਹੈ, ਸਹਿਜ ਹੈ। ਹੁਣ ਗੁਰਬਾਣੀ ਬਣੀਐ ਤੋਂ ਭਾਵ ਇਹੀ ਹੈ ਵੀ ਨੇਤਰਾਂ ਨੂੰ ਗੁਰੂ ਦੇ ਅਕੋਰਡਿੰਗ ਕਰ ਲੈ। ਕਦਮਾਂ ਨੂੰ ਗੁਰੂ ਅਨੁਸਾਰੀ, ਪੈਰਾਂ ਨੂੰ, ਹੱਥਾਂ ਨੂੰ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ। ਜੇ ਸਰੀਰ ਲੈ ਕੇ, ਇੱਕ ਬੁਲਬੁਲਾ ਲੈ ਕੇ, ਇੱਕ ਬੁਦਬੁਦਾ ਲੈ ਕੇ ਆ ਸਰੀਰ ਰੂਪੀ ਸੰਸਾਰ ਦੇ ਵਿੱਚ ਕਿ ਤੇਰੀ ਹੋਂਦ ਪੈਦਾ ਹੋਈ ਹੈ ਸਰੀਰ ਦੀ, ਉਹ ਮੇਲ ਕਰਕੇ ਹੈ, ਫੀਮੇਲ ਕਰਕੇ ਹੈ, ਪਰ ਇਹਦੇ ਤੋਂ ਉੱਪਰ ਇੱਕ ਹੋਰ ਹਸਤੀ ਹੈ, ਉਹ ਮਨ ਦੀ ਹਸਤੀ ਹੈ। ਉਹ ਮਨ ਦੀ ਹਸਤੀ ਨੂੰ ਇੱਦਾਂ ਦਾ ਬਣਾ ਲੈ ਬੰਦਿਆ, ਰਹਿੰਦੀ ਦੁਨੀਆ ਤੱਕ ਤੇਰਾ ਸਾਹਿਬ ਨੇ ਕਿਹਾ ਜੱਗ ਵਿੱਚ ਨਾਮ ਹੋਵੇ। ਤੇ ਇੱਥੇ ਸਾਹਿਬ ਜਿਹੜੀ ਗੱਲ ਸਮਝਾ ਰਹੇ ਨੇ ਨਾ, ਕਿਆ ਤੂੰ ਸੋਇਆ ਜਿੱਥੇ ਕਿਹਾ, ਉੱਥੇ ਭਗਤ ਜੀ ਨੇ ਜਾਗ ਹਿਆਨਾ। ਫਿਰ ਅਗਲੀ ਗੱਲ ਜਿਹੜੀ ਹੈ, ਤੈਂ ਜੀਵਨ ਜਗ ਸੱਚ ਕਰ ਜਾਣਾ, ਵੀ ਤੂੰ ਆਪਣੇ ਜੀਵਨ ਨੂੰ ਸਦੀਵ ਸੱਚ ਕਰਕੇ ਮੰਨੀ ਬੈਠਾ ਇਸ ਸੰਸਾਰ ਨੂੰ, ਸਦੀਵ ਸੱਚ ਕਰਕੇ, ਵੀ ਮੈਂ ਸਦੀਵ ਵੀ ਇਹੀ ਸੀ ਜਿਵੇਂ ਹਰਨਾਕਸ਼ ਵਰਗੇ ਆਪਣੇ ਆਪ ਨੂੰ ਕਹਿ ਰਹੇ ਮੈਂ ਰੱਬ, ਵੀ ਮੈਨੂੰ ਕੋਈ ਖਤਮ ਨਹੀਂ ਕਰ ਸਕਦਾ, ਮੈਨੂੰ ਨਹੀਂ ਕੋਈ ਨਾਸ਼ ਕਰ ਸਕਦਾ, ਮੇਰੀ ਹਸਤੀ ਕੁਝ ਇੱਦਾਂ ਦੀ ਹੈ। ਤੇ ਗੁਰਦੇਵ ਦੀ ਪਾਵਨ ਬਾਣੀ ਨੇ ਕਿਹਾ ਜਦੋਂ ਸਮਾਂ ਸੀਮਤ ਹੈ, ਥਾਂ ਸੀਮਤ ਹੈ, ਜਗ੍ਹਾ ਸੀਮਤ ਹੈ, ਫਿਰ ਤੂੰ ਕਾਹਦਾ ਸਾਹਿਬ ਨੇ ਕਿਹਾ ਬੰਦਿਆ ਹੰਕਾਰ ਕਰਦਾ ਹੈ। ਗੁਰਦੇਵ ਨੇ ਕਿਹਾ ਮਰਨ ਲਿਖਾਏ ਮੰਡਲ ਮੈਂ ਆਏ, ਜੇ ਉਹ ਦਿਨ ਜਿਹੜਾ ਸੋ ਦਿਨ ਆਵਣ ਲਾਗਾ ਵਾਲਾ ਆ, ਤਾਂ ਗੁਰਦੇਵ ਨੇ ਕਿਹਾ ਇੱਕ ਕਰਮ ਕਰ, ਉਹ ਹੈ ਸੱਦਨ ਹਾਰਾ ਸਿਮਰਿਆ ਨਾਨਕ ਸੇ ਦੇ ਆਵਾਨਾ। ਉਹ ਦਿਨ ਆਉਣ ਤੋਂ ਪਹਿਲਾਂ ਸੱਦਨਹਾਰੇ ਨੂੰ ਸਿਮਰ, ਉਹਨੂੰ ਚੇਤੇ ਕਰ, ਉਹਦੇ ਗੁਣਾਂ ਨੂੰ ਗਾ, ਉਹਦੀ ਇਬਾਦਤ ਵਿੱਚ ਪੈ ਜਾ। ਉਹਦੀ ਇਬਾਦਤ ਇਨਸਾਨੀਅਤ ਕਾਇਮ ਕਰਦੀ ਹੈ। ਇਨਸਾਨੀਅਤ ਦੇ ਵਿੱਚੋਂ ਇੱਕ ਮਨ ਦੀ ਉਹ ਹਸਤੀ ਪੈਦਾ ਹੁੰਦੀ ਹੈ ਜਿਹੜੀ ਮਨ ਦੀ ਹਸਤੀ ਸੰਸਾਰ ਦੀ ਭਲਾਈ ਦੇ ਕਾਰਜ ਕਰਦੀ ਹੈ। ਗੁਰਦੇਵ ਨੇ ਕਿਹਾ ਇੱਦਾਂ ਤੂੰ ਸਿਖਰਾਂ ਦੇ ਉੱਪਰ ਆਪਣੇ ਆਪ ਨੂੰ ਲੈ ਕੇ ਜਾ। ਇਤਿਹਾਸ ਦੇ ਵਿੱਚ ਕਿੱਦਾਂ ਦੇ ਕਰੈਕਟਰ ਦੇਖੀਏ, ਇਤਿਹਾਸ ਨੂੰ ਵਿਚਾਰੀਏ, ਇੱਕ ਬਾਬਾ ਅਮਰਦਾਸ ਜੀ ਦਾ ਜ਼ਿਕਰ ਆਉਂਦਾ ਆ, ਤੇ ਉਹੀਓ ਬਾਬਾ ਅਮਰਦਾਸ ਜੀ ਜਿਸ ਦਿਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਸਰੀਰ ਛੱਡਣਾ ਆ, ਇਸ਼ਾਰਾ ਬਾਬੇ ਅਮਰਦਾਸ ਵੱਲ ਹੁੰਦਾ ਆ, ਕਿਉਂਕਿ ਭਾਵਾਂ ਸੰਸਾਰੀਆਂ ਨੂੰ ਲੱਗਿਆ, ਇੱਥੋਂ ਤੱਕ ਈਵਨ ਸੰਸਾਰੀਆਂ ਵਿੱਚੋਂ ਇੱਕ ਜਿਹੜੀ ਹੈ ਔਰਤ ਨੇ ਇੰਨੀ ਗੱਲ ਕਹੀ ਸੀ ਨਾ ਵੀ ਇਹਦਾ ਨਾ ਕੋਈ ਘਰ-ਬਾਰ ਹੈ, ਨਾ ਧੀਆਂ ਪੁੱਤ ਨੇ, ਕੁਝ ਵੀ ਨਹੀਂ ਹੈ, ਇਹਦਾ ਕੋਈ ਘਰ-ਬਾਰ ਨਹੀਂ, ਕੋਈ ਇਹਨੂੰ ਸੰਭਾਲਣ ਵਾਲਾ ਨਹੀਂ, ਇਹ ਗੁਰੂ ਅੰਗਦ ਦੇ ਘਰ ਦੀ ਸੇਵਾ ਕਰਦਾ, ਵੀ ਇਹਦਾ ਕੋਈ ਘਰ ਨਹੀਂ, ਘਰੋਂ ਕੱਢਿਆ ਹੋਇਆ। ਇੱਦਾਂ ਦੇ ਸ਼ਬਦ ਜਿਹੜੇ ਜੋ ਸਾਡੀ ਰਸਨਾ ਨੂੰ ਸ਼ੋਭਾ ਨਹੀਂ ਦਿੰਦੇ, ਉਹ ਅਪ ਸ਼ਬਦ ਬੋਲਦੀ ਹੈ, ਸ਼ਬਦ ਕਹਿ ਦੇਵਾਂ, ਉਹ ਅਪ ਸ਼ਬਦ ਕਹਿੰਦੀ ਜ਼ਰੂਰ ਹੈ, ਪਰ ਸੱਚ ਹੈ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਬਾਬਾ ਅਮਰਦਾਸ ਦੇ ਰੂਪ ਦੇ ਵਿੱਚ ਕੁਝ ਵਿਚਰਦੇ ਵਿਚਰਦੇ ਇੰਨੇ ਕੁ ਵਚਨ ਕਹੇ ਸੀ, ਕਿਉਂ ਬੌਰਿਆਂ ਵਾਂਗੂ ਬੋਲੀ ਜਾਂਦੀ ਹੈ। ਕੈਸੀ ਹਸਤੀ ਹੋਵੇਗੀ ਬਾਬਾ ਅਮਰਦਾਸ ਜੀ ਦੇ ਮਨ ਦੀ, ਮਨ ਦੀ ਅਵਸਥਾ ਕਿੱਦਾਂ ਦੀ ਹੋਵੇਗੀ, ਕਿੰਨਾ ਕੁ ਉਸ ਇੱਕ ਨਾਲ ਜੁੜੇ ਹੋਣਗੇ। ਉਹਨਾਂ ਦੇ ਬਚਨ ਸੱਤ ਹੋਏ ਨੇ, ਇਤਿਹਾਸ ਦੀ ਤਵਾਰੀਖ ਇਹ ਗੱਲ ਲਿਖਦੀ ਹੈ।
ਉਹ ਜਿਹੜੀ ਜੁਲਾਹੀ ਜਿਹੜੀ ਉਹ ਵਾਕਈ ਝੱਲੀ ਹੋ ਗਈ ਸੀ, ਬੌਰੀ ਹੋ ਗਈ ਸੀ, ਉਹ ਪਾਗਲ ਹੋ ਗਈ ਸੀ। ਬਾਅਦ ਵਿੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਪਾਸ ਪਹੁੰਚਦੇ ਨੇ, ਬਾਬਾ ਅਮਰਦਾਸ ਜੀ ਨੂੰ ਬੁਲਾਇਆ ਗਿਆ ਤੇ ਜਦੋਂ ਪੁੱਛਿਆ ਵੀ ਬਾਬਾ ਅਮਰਦਾਸ ਜੀ ਤੋਂ ਵੀ ਕੀ ਗੱਲ ਹੋਈ ਸੀ, ਤੇ ਬਾਬਾ ਅਮਰਦਾਸ ਜੀ ਦੇ ਮੁਖ ਤੋਂ ਇਹੀ ਵੀ ਮੈਂ ਮੇਰੇ ਬਚਨ ਇਹ ਨਿਕਲੇ ਮੁਖ ਤੋਂ ਵੀ ਕਿਉਂ ਝੱਲਿਆਂ ਵਾਂਗ ਬੋਲਦੀ ਹੋ। ਸੱਚਮੁੱਚ ਉਹ ਬੌਰੀ ਹੋ ਗਈ ਸੀ, ਉਹ ਝੱਲੀ। ਉਹ ਹਸਤੀ ਕਿੱਦਾਂ ਦੀ ਹੋਵੇਗੀ ਬਾਬਾ ਅਮਰਦਾਸ ਜੀ ਦੀ, ਜਿਹਨੂੰ ਸਾਹਿਬ ਨੇ ਇੱਦਾਂ ਕਹਿ ਕੇ ਵੀ ਬਿਆਨਿਆ ਆ, ਇੱਕ ਸਾਧ ਬਚਨ ਅਟਲਾਦਾ, ਵੀ ਸਾਧੂ ਦੇ ਬੋਲੇ ਹੋਏ ਬਚਨ ਸੱਚ ਹੋ ਜਾਂਦੇ ਨੇ। ਕਿਤੇ ਨਾ ਕਿਤੇ ਜਾ ਕੇ ਸਾਡੀ ਵੀ ਹਸਤੀ ਬਣ ਜਾਵੇ, ਕਿਉਂਕਿ ਇੱਕ ਮਿੱਕ ਹੋ ਜਾਈਏ ਉਸ ਪਰਮੇਸ਼ਰ ਨਾਲ। ਜਿਵੇਂ ਬਾਬਾ ਅਮਰਦਾਸ ਜੀ ਭਾਵੇਂ ਭਰ ਜਵਾਨੀ ਭਾਵੇਂ ਬਚਪਨ ਦੇ ਵਿੱਚ ਕੁਝ ਹੋਰ ਸਨ, ਪਰ ਉਹਨਾਂ ਨੇ ਮਨ ਦੀ ਹਸਤੀ ਕੁਝ ਇੱਦਾਂ ਦੀ ਬਣਾ ਲਈ, ਆਪਣੇ ਆਪ ਨੂੰ ਇੱਦਾਂ ਤਿਆਰ ਕੀਤਾ। ਇੱਕ ਦਿਨ ਜਿੱਦਣ ਗੁਰਤਾ ਤੇ ਬਿਰਾਜਮਾਨ ਕਰਵਾਉਣ ਦਾ ਜਿਹੜਾ ਇਸ਼ਾਰਾ ਹੁੰਦਾ ਆ, ਉਹ ਬਾਬਾ ਅਮਰਦਾਸ ਜੀ ਵੱਲ ਹੁੰਦਾ ਆ, ਤੇ ਉਹ ਇਸ਼ਾਰਾ ਜਿੱਦਣ ਬਾਬਾ ਅਮਰਦਾਸ ਜੀ ਵੱਲ ਹੋਇਆ, ਗੁਰੂ ਅਮਰਦਾਸ ਥਾਪੇ ਗਏ, ਗੁਰੂ ਅਮਰਦਾਸ ਗੁਰਤਾ ਤੇ ਬਿਰਾਜਮਾਨ ਹੁੰਦੇ। ਫਿਰ ਉਸ ਹਸਤੀ ਦੇ ਪਰਥਾਏ ਭੱਟ ਸਾਹਿਬਾਨ ਆਪਣੀ ਕਲਮ ਚੁੱਕਦੇ ਨੇ, ਕਾਗਜ਼ ਦੀ ਹਿੱਕ ਤੇ ਕੀ ਲਿਖਦੇ ਆ? ਘਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਵ ਜਨ ਭਲ ਉਨਾ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਆਹ ਬਚਨ ਜਿਹੜੇ ਨੇ ਇਹ ਕਿਸੇ ਹਸਤੀ ਦੇ ਬਾਰੇ ਕਹੇ ਜਾ ਰਹੇ ਨੇ, ਗੁਰੂ ਹਸਤੀ ਬਾਰੇ ਕਹੇ ਜਾ ਰਹੇ ਨੇ। ਕਿਤੇ ਕਲਮ ਸੰਸਾਰ ਦੀ ਜਦੋਂ ਦੇਖੇ ਸਾਡੀ ਹਸਤੀ ਨੂੰ ਤੇ ਉਹ ਕਲਮ ਸਾਡੇ ਪਰਥਾਏ ਵੀ ਕੁਝ ਇੱਦਾਂ ਦਾ ਲਿਖੇ, ਜਿਵੇਂ ਅਲ ਜੋਗੀ ਅੱਲਾ ਯਾਰ ਖਾਂ ਜੋਗੀ ਦੀ ਕਲਮ ਬਾ ਕਮਾਲ ਹੈ। ਜਦੋਂ ਚਮਕੌਰ ਦੀ ਗੜ੍ਹੀ ਦੇ ਬਾਰੇ ਜਿਹੜਾ ਦ੍ਰਿਸ਼ ਪੈਦਾ ਕਰਦੀ ਏ ਵੀ ਉਹ ਅੱਲਾ ਯਾਰ ਖਾਂ ਜੋਗੀ ਦੀ ਵੀ ਹਸਤੀ ਕਿੱਦਾਂ ਦੀ ਹੋਵੇ, ਕਿਉਂਕਿ ਕਲਮ ਦੇ ਰਾਹੀਂ ਬੋਲ ਲਿਖਣ ਵਾਲਾ ਕਵੀ ਆਮ ਨਹੀਂ ਹੁੰਦਾ, ਉਹ ਖਾਸ ਹੁੰਦਾ। ਉਹਨੂੰ ਖਾਸ ਬਣਨ ਦੇ ਲਈ ਆਪਣਾ ਮਾਈਂਡ ਬੜਾ ਸ਼ਾਰਪ ਕਰਨਾ ਪੈਂਦਾ ਆ। ਤੇ ਉਹ ਮਨ ਦੀ ਦੁਨੀਆ ਆ, ਉਹ ਮਨ ਦੇ ਖਿਆਲਾਤ ਨੇ, ਉਹ ਮਨ ਦੇ ਵਿਚਾਰ ਨੇ, ਤੇ ਉਹ ਵਿਚਾਰ ਪੈਦਾ ਕਰਨ ਦੇ ਲਈ ਇੱਕ ਵੱਖਰੀ ਹਸਤੀ ਤੱਕ ਅੱਪੜਨ ਦੇ ਲਈ ਵਧੀਕ ਮਿਹਨਤ ਇਸ ਮਨ ਦੀ ਲੱਗਦੀ ਹੈ। ਉਹ ਹਸਤੀ ਤੱਕ ਪਹੁੰਚਣ ਦੇ ਲਈ ਬਾਬਾ ਅਮਰਦਾਸ ਤੋਂ ਗੁਰੂ ਅਮਰਦਾਸ ਥਾਪੇ ਗਏ ਤੇ ਸਤਿਗੁਰੂ ਗੁਰੂ ਅਮਰਦਾਸ ਦੇ ਰੂਪ ਦੇ ਵਿੱਚ ਜਿਸ ਦਿਨ ਗੁਰੂ ਅਮਰਦਾਸ ਸਾਹਿਬ ਜੀ ਆਪਣੀ ਕਲਮ ਚੁੱਕਦੇ ਨੇ, ਫਿਰ ਫਿਰ ਉਹ ਕੀ ਲਿਖਦੇ ਨੇ? ਉਹਨਾਂ ਆਪਣੀ ਜਿਹੜੀ ਹਸਤੀ ਪੈਦਾ ਕੀਤੀ, ਉਸ ਹਸਤੀ ਨੂੰ ਪ੍ਰੈਕਟੀਕਲ ਹਸਤੀ ਬਿਆਨ ਕਰਨ ਤੋਂ ਪਹਿਲਾਂ ਉਹਨਾਂ ਨੇ ਸੰਸਾਰ ਨੂੰ ਦਿਖਾਇਆ। ਦਿਖਾਉਣ ਤੋਂ ਬਾਅਦ ਉਹਨਾਂ ਆਪਣੇ ਬੋਲ ਕਲਮਬੰਦ ਕੀਤੇ। ਪਾਵਨ ਉਹ ਬਚਨ ਆਪਾਂ ਪੜ੍ਹਦੇ ਹਾਂ ਜਿਹਦੇ ਵਿੱਚ ਜ਼ਿਕਰ ਕਰਦੇ ਹੈ ਸ਼ਲੋਕ ਮਹੱਲਾ ਤੀਜਾ, ਹਸਤੀ ਜਿਰ ਜਿਉ ਸਿਰ ਜਿਉ ਅੰਕਸ਼ ਹੈ, ਅਹਰਨ ਜਿਉ ਸਿਰ ਦੇ ਮਨ ਤਨ ਆਗੈ ਰਾਖ ਕੇ ਉਹ ਵੀ ਸੇਵ ਕਰੀ। ਪ੍ਰੈਕਟੀਕਲ ਗੁਰੂ ਪਦ ਤੇ ਬੈਠਣ ਤੋਂ ਪਹਿਲਾਂ ਕੀਤਾ, ਪਰ ਉਹਦੀ ਥਿਉਰੀ ਜਿਹੜੀ ਹੈ ਸਾਹਿਬ ਨੇ ਗੁਰਤਾ ਤੇ ਵਿਰਾਜਮਾਨ ਹੋਣ ਤੋਂ ਬਾਅਦ ਸਾਡੀ ਝੋਲੀ ਪਾਈ ਹੈ। ਕਹਿਣ ਤੋਂ ਮੁਰਾਦ ਜੇ ਉਹਨਾਂ ਦੀ ਹਸਤੀ ਪ੍ਰੈਕਟੀਕਲ ਰੂਪ ਵਿੱਚ ਪਹਿਲਾਂ ਆ, ਥਿਊਰੀ ਰੂਪ ਵਿੱਚ ਬਾਅਦ ਵਿੱਚ ਹੈ, ਤਾਂ ਸਾਹਿਬ ਨੇ ਕਿਹਾ ਬੰਦਿਆ ਤੂੰ ਪ੍ਰੈਕਟੀਕਲ ਰੂਪ ਦੇ ਵਿੱਚ ਸੰਸਾਰ ਵਿੱਚ ਵਿਚਰ ਕੇ ਐਦਾਂ ਜਾ, ਭਾਵੇਂ ਸਰੀਰ ਕਰਕੇ ਨਾ ਰਵੇਂ, ਬਾਅਦ ਵਿੱਚ ਸੰਸਾਰ ਦੀਆਂ ਕਲਮਾਂ ਕਿਸੇ ਦੇ ਹੱਥ ਦੇ ਵਿੱਚ ਹੋਣ ਤੇ ਉਹ ਕਲਮਾਂ ਜਿਹੜੀਆਂ ਨੇ ਤੇਰੀ ਥਿਊਰੀ ਨੂੰ ਕਾਗਜ਼ ਦੀ ਹਿੱਕ ਤੇ ਲਿਖ ਦੇਣ, ਤੇਰੇ ਜਾਣ ਤੋਂ ਬਾਅਦ ਤੇਰੇ ਬਾਰੇ ਸੰਸਾਰ ਦੀਆਂ ਫਿਰ ਕਲਮਾਂ ਲਿਖਣ। ਫਿਰ ਇੱਕ ਨਹੀਂ ਅਨੇਕਾਂ ਐਸੀਆਂ ਹਸਤੀਆਂ ਅੱਜ ਵੀ ਸੰਸਾਰ ਵਿੱਚ ਨੇ, ਭਾਵੇਂ ਸਰੀਰ ਕਰਕੇ ਉਹ ਸੰਸਾਰ ਦੀ ਭਲਾਈ, ਸਮਾਜ ਦੇ ਵਧੀਕ ਕਾਰਜ ਕਰ ਰਹੀਆਂ ਨੇ। ਅੱਜ ਉਹਨਾਂ ਦੇ ਪਰਥਾਏ ਭਾਵੇਂ ਸੰਸਾਰ ਅਪਸ਼ਬਦ ਵੀ ਬੋਲਦਾ ਆ, ਪਰ ਇੱਕ ਦਿਨ ਉਹ ਆਵੇਗਾ ਜਿਸ ਦਿਨ ਉਹਨਾਂ ਹਸਤੀਆਂ ਦੀ ਥਿਊਰੀ ਕਾਗਜ਼ਾਂ ਦੇ ਉੱਪਰ ਲਿਖੀ ਜਾਵੇਗੀ। ਕਹਿਣ ਤੋਂ ਭਾਵ ਬੁਦਬੁਦੇ ਅਸੀਂ ਸਾਰੇ ਹੀ ਹਾਂ, ਗੁਬਾਰਿਆਂ ਦੀ ਨਿਆਈ ਸਾਡੀ ਜ਼ਿੰਦਗੀ ਸਾਰਿਆਂ ਦੀ ਹੋਈ ਹੈ। ਇੱਕ ਉਹ ਬੁਦਬੁਦੇ ਨੇ, ਇੱਕ ਉਹ ਗੁਬਾਰੇ ਨੇ ਜਿਹੜੇ ਸਿਖਰ ਇਹ ਮੁਕਾਮ ਤੇ ਪਹੁੰਚ ਜਾਂਦੇ ਨੇ, ਇੱਕ ਰਾਹ ਵਿੱਚ ਹੀ ਅੜਕ ਜਾਂਦੇ ਨੇ, ਇੱਕ ਰਾਹ ਵਿੱਚ ਹੀ ਫੁੱਟ ਜਾਂਦੇ ਨੇ, ਡਿੱਗ ਪੈਂਦੇ ਨੇ। ਗੁਰਦੇਵ ਨੇ ਕਿਹਾ ਤੂੰ ਕਿੰਨਾ ਕੁ ਉੱਚਾ ਉੱਡਿਆ ਆ, ਮਾਇਨੇ ਇਹ ਰੱਖਦਾ ਸੁਰਤ ਕਰਕੇ, ਮਨ ਕਰਕੇ, ਵਿਚਾਰਾਂ ਕਰਕੇ। ਜੇ ਇਹ ਪਾਵਨ ਸ਼ਲੋਕ ਹੈ ਨਾ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਇਹ ਤੇਰੀ ਹਸਤੀ ਨੂੰ ਬਿਆਨ ਕੀਤਾ, ਹੋਂਦ ਤੇਰੀ ਐਨੀ ਕੁ ਹੈ, ਮਾਇਨੇ ਇਹ ਰੱਖਦਾ ਆ ਤੇਰੀ ਸੁਰਤ ਦਾ ਪੜਾਅ ਕਿੰਨਾ ਕੁ ਉੱਤਮ ਸੀ, ਤੂੰ ਸੰਸਾਰ ਦੇ ਲਈ ਕੀਤਾ ਕੀ ਹੈ, ਕਾਰਜ ਕੀ ਨੇ, ਉਹ ਕਾਰਜ ਜਿਹੜੇ ਨੇ ਭਾਵੇਂ ਸਰੀਰ ਕਰਕੇ ਤੂੰ ਵਿਚਰਦਾ ਹੈ, ਲੋਕ ਅੱਜ ਤੇਰੀ ਵਡਿਆਈ ਨਹੀਂ ਕਰ ਰਹੇ, ਪਰ ਜਦ ਸੰਸਾਰ ਤੋਂ ਜਾਏਗਾ ਤੂੰ ਕਿਸੇ ਦੂਜੇ ਤੀਜੇ ਲਈ ਪ੍ਰੇਰਨਾ ਸਰੋਤ ਬਣੇਗਾ। ਇਸ ਕਰਕੇ ਬੁੱਧਬੁਦੇ ਅਸੀਂ ਸਾਰੇ ਹੀ ਹਾਂ, ਗੁਬਾਰਿਆਂ ਦੀ ਨਿਆਈ ਸਾਡੀ ਹਸਤੀ ਹੈ, ਜੀਵਨ ਹੈ। ਗੁਰਦੇਵ ਨੇ ਕਿਹਾ ਗੁਰਮਤਿ ਤੂੰ ਲੈ ਕੇ ਸੰਸਾਰ ਵਿੱਚ ਵਿਚਰ, ਜਿੱਦਣ ਵਿਚਰੇਗਾ ਗੁਰੂ ਦੀ ਮੱਤ ਲੈ ਕੇ ਤੁਰੇਗਾ, ਸਾਹਿਬ ਨੇ ਕਿਹਾ ਡੁੱਬੇਗਾ ਨਹੀਂ, ਇੱਕ ਉੱਚੇ ਮੁਕਾਮ ਤੱਕ ਪਹੁੰਚੇਗਾ। ਉਹ ਮੁਕਾਮ ਤੇਰੇ ਜਾਣ ਤੋਂ ਬਾਅਦ ਸੰਸਾਰ ਵਿੱਚ ਪ੍ਰਗਟ ਹੋਵੇਗਾ। ਹੋ ਸਕਦਾ ਤੇਰੇ ਜਿਉਂਦੇ ਜੀ ਪ੍ਰਗਟ ਹੋਵੇ, ਸੰਸਾਰ ਤੈਨੂੰ ਵਡਿਆਈ ਦੇਵੇਗਾ। ਜਿਵੇਂ ਉਹ ਬਚਨ ਨੇ ਸਾਹਿਬ ਦੇ ਬਾਰਾਂ ਮਾਹ ਕੀ ਪਾਵਨ ਬਾਣੀ ਵਿੱਚ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ ਸੱਚ ਦੇ ਰਾਹ ਤੇ ਆਪਾਂ ਵੀ ਤੁਰੀਏ, ਐਸੀ ਹਸਤੀ ਤਿਆਰ ਕਰੀਏ ਆਪਣੇ ਮਨ ਦੀ, ਮਨ ਦੇ ਖਿਆਲਾਂ ਦੀ, ਮਨ ਦੇ ਵਿਚਾਰਾਂ ਦੀ, ਜਿਹੜੇ ਇੱਕ ਦਿਨ ਵਿਚਾਰ ਗੁਰੂ ਨਾਨਕ ਦੇ ਦਰ ਸਾਨੂੰ ਸੁਰਖਰੂ ਕਰਵਾ ਦੇਣ। ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ, ਇੱਜ਼ਤ ਖੱਟ ਕੇ ਸੰਸਾਰ ਤੋਂ ਜਾਈਏ, ਵਡਿਆਈ ਸੰਸਾਰ ਦੀ ਮਿਲੇਗੀ, ਨਿਰੰਕਾਰ ਦੇ ਬੂਹੇ ਤੇ ਮੈਂ ਇਹ ਸ਼ਬਦ ਵਰਤਾਂ, ਪਰਮੇਸ਼ਰ ਦੀ ਗੱਲ ਵਕੜੀ ਮਿਲੇਗੀ, ਸਕੂਨ ਮਿਲੇਗਾ, ਸਹਿਜ ਮਿਲੇਗਾ, ਆਨੰਦ ਮਿਲੇਗਾ। ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋਣਗੇ। ਗੁਰੂ ਕਿਰਪਾ ਕਰੇ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਅਖੀਰ ਬਖਸ਼ੋ ਅਸੀਸ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।